ਤਰੀਕ ਅੱਜ ਚੌਵੀ ਦਸੰਬਰ ਆ ਔਰ ਗੱਡੀ 'ਚ ਸਫ਼ਰ ਕਰਦੇ ਹੋਇਆਂ ਤੁਸੀਂ ਦੇਖ ਸਕਦੇ ਹੋ ਕਿ ਏਸੀ ਚਲਾਇਆ, ਤੇਈ ਡਿਗਰੀ, ਸਾਢੇ ਤੇਈ ਡਿਗਰੀ ਆਪਾਂ ਟੈਂਪਰੇਚਰ ਰੱਖਿਆ, ਸਪੀਡ ਵੀ ਠੀਕ ਰੱਖੀ ਤਾਂ ਵਧੀਆ ਫੀਲ ਹੋ ਰਿਹਾ। ਮਤਲਬ ਤੇਈ ਦਸੰਬਰ ਨੂੰ ਵੀ ਇਸ ਤਰ੍ਹਾਂ ਦੀ ਧੁੱਪ ਤਾਂ ਹੈ, ਪਰ ਧੁੱਪ ਦੇ ਨਾਲ ਜਿਹੜੀ ਹਿਊਮਿਡਿਟੀ ਹੈ, ਗਰਮੀ ਹੈ, ਔਰ ਜਿਸ ਮੌਸਮ ਦੇ ਵਿੱਚ ਅਸੀਂ ਅੱਗ ਬਾਲਦੇ ਸੀਗੇ, ਜਿਸ ਮੌਸਮ ਦੇ ਵਿੱਚ ਅਸੀਂ ਮੂੰਗਫਲੀਆਂ, ਗੱਚਕ, ਰੇਵੜੀਆਂ ਰਜਾਈ 'ਚ ਬਹਿ ਕੇ ਖਾਂਦੇ ਸੀਗੇ, ਉਸੇ ਮੌਸਮ ਦੇ ਵਿੱਚ ਤੁਸੀਂ ਦੇਖੋ ਕਿ ਗੱਡੀ ਦੇ ਵਿੱਚ ਜਦੋਂ ਆਪਾਂ ਸਫ਼ਰ ਕਰ ਰਹੇ ਹਾਂ ਤਾਂ ਦੁਪਹਿਰ ਵੇਲੇ ਏਸੀ ਚਲਾਉਣਾ ਪੈ ਰਿਹਾ ਔਰ ਏਸੀ ਠੀਕ ਲੱਗ ਰਿਹਾ। ਇਹ ਬੜੀ ਚਿੰਤਾ ਦਾ ਵਿਸ਼ਾ ਹੈ। ਇਹ ਸਰਕਾਰਾਂ ਨੂੰ ਪਾਰਲੀਮੈਂਟ ਦੇ ਵਿੱਚ ਆਪਾਂ ਹੋਰ ਕੋਈ ਚਰਚਾ ਨਾ ਕਰਕੇ ਇਹਦੇ ਵੱਲ ਧਿਆਨ ਦਈਏ ਕਿ ਇਸ ਤਰ੍ਹਾਂ ਇਸ ਵਾਰ ਗਲੋਬਲ ਵਾਰਮਿੰਗ ਨੇ ਅਟੈਕ ਕੀਤਾ ਇੰਡੀਆ ਦੇ ਵਿੱਚ ਕਿ ਜਿਹੜੇ ਪੀਕ ਦੇ ਸੀਜ਼ਨ ਸੀਗੇ ਸਾਡੇ ਸਰਦੀ ਦੇ, ਉਸ ਸੀਜ਼ਨ ਦੇ ਵਿੱਚ ਵੀ ਇਸ ਤਰ੍ਹਾਂ ਦੀ ਗਰਮੀ ਝੇਲਣੀ ਪੈ ਰਹੀ ਹੈ।